ਪੰਜਾਬ ਤੋਂ ਰਾਜ ਸਭਾ ਮੈਂਬਰ vikramjit singh sahney ਨੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦੇ ਨਾਲ ਅੱਜ ਸਰਕਟ ਹਾਊਸ ਵਿਖੇ ਕੀਤੀ ਪ੍ਰੈਸ ਕਾਨਫਰੰਸ ਦੇ ਦੌਰਾਨ ਪਟਿਆਲਾ ਦੇ ਵਿਕਾਸ ਦੇ ਲਈ ਪੰਜ ਦਸ਼ਮਲਵ ਪੰਜ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਐਲਾਨ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਸਦ ਮੈਂਬਰ vikramjit singh sahney ਨੇ ਆਪਣੇ ਸਨ ਫਾਊਂਡੇਸ਼ਨ ਦੀ ਅਗਵਾਈ ਹੇਠ ਉਲੀਕੇ ਗਏ ਉਪਰਾਲਿਆਂ ਦੀ ਰੂਪਰੇਖਾ ਦੱਸੀ ਹੈ।
ਅੱਜ ਪਟਿਆਲਾ ਵਿਖੇ ਅ, ਦੌਰੇ ਦੌਰਾਨ ਡਾਕਟਰ ਬਲਬੀਰ ਸਿੰਘ ਜੀ ਔਰ ਮਾਨਯੋਗ ਹੈਲਥ ਮਿਨਿਸਟਰ ਪੰਜਾਬ, ਮੇਰੇ ਛੋਟੇ ਭਰਾ ਅਜੀਤਪਾਲ ਕੋਹਲੀ ਜੀ, ਔਰ ਪਹਿਲਾਂ ਇਸ ਤੋਂ ਅਸੀਂ ਪੰਜਾਬੀ university, because I am alumni, ਇੱਥੇ ਮੈਂ ਪੜ੍ਹਿਆ, ਉੱਥੇ ਨਾਰਦਰਨ ਜ਼ੋਨ ਦਾ ਇੰਟਰ ਯੂਨੀਵਰਸਿਟੀ ਕਲਚਰਲ ਫੈਸਟੀਵਲ ਸੀ। ਤੋਂ ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਨਾਲ ਅੱਜ ਪਟਿਆਲਾ ਦੇ ਵਿਖੇ ਮੈਂ ਪੰਜ ਕਰੋੜ ਦੇ ਟੋਟਲ ਪ੍ਰੋਜੈਕਟ ਅਨਾਉਂਸ ਕੀਤੇ ਨੇ। ਦੋ ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਾਇਬ੍ਰੇਰੀ ਦਾ ਇੱਕ ਫਲੋਰ ਹੋਰ ਪਾਉਣਾ, ਕਿਉਂਕਿ ਨੌ ਹਜ਼ਾਰ ਬੱਚਾ ਇਸ ਟਾਈਮ ਪੰਜਾਬੀ ਯੂਨੀਵਰਸਿਟੀ ਪੜ੍ਹ ਰਿਹਾ ਹੈ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮਾਲੀ ਹਾਲਤ ਬਹੁਤ ਖਰਾਬ ਹੈ ਔਰ ਬਹੁਤ ਹੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਹੀ ਹੈ। ਅੱਧਾ ਘੰਟਾ ਮੈਂ ਮੀਟਿੰਗ ਕੀਤੀ ਵਾਈਸ ਚਾਂਸਲਰ ਸਾਹਿਬ ਨਾਲ, ਸਾਰੇ ਕਾਰਨਾਂ ਤੋਂ ਮੈਂ ਆਪਣੇ ਆਪ ਨੂੰ ਜਾਣੂ ਕਰਵਾਇਆ ਕਿ ਇਹ ਅਵਗਤੀ, ਇਹ ਇੰਨਾ ਜਿਹੜਾ ਪਤਨ ਹੈ, ਇਹ ਇਹ ਕਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੋਇਆ, ਕਿਉਂਕਿ ਅਸੀਂ ਵੀ ਉੱਥੇ ਪੜ੍ਹੇ ਹਾਂ। ਉਹਨਾਂ ਲਈ ਇੱਕ ਲੌਂਗ ਟਰਮ ਪਲੈਨਿੰਗ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਡਾਕਟਰ ਬਲਬੀਰ ਸਿੰਘ ਜੀ ਨਾਲ ਵੀ ਹੋਇਆ ਔਰ ਹਰਪਾਲ ਸਿੰਘ ਚੀਮਾ ਜੀ ਫਾਈਨੈਂਸ ਮਿਨਿਸਟਰ, ਉਹਨਾਂ ਨੇ ਵੀ ਯਕੀਨ ਦਿਲਵਾਇਆ। ਉਹਦੇ ਲਈ ਇੱਕ ਪੰਜ ਛੇ ਪੁਆਇੰਟ ਇੱਕ ਲੌਂਗ ਟਰਮ ਪਲੈਨਿੰਗ ਬਣਾਈ ਗਈ ਹੈ। ਲੇਕਿਨ ਉਹਦੇ ਬਾਵਜੂਦ ਇਹ ਜਿਹੜਾ ਕਹਿੰਦੇ ਚੈਰਿਟੀ ਬਿਗਨਸ ਫਰੋਮ ਹੋਮ, ਦੋ ਕਰੋੜ ਰੁਪਈਆ ਲਾਇਬ੍ਰੇਰੀ ਵਾਸਤੇ, ਪੱਚੀ ਲੱਖ ਰੁਪਇਆ ਜਿਹੜਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਡੀਟੋਰੀਅਮ ਹੈ, ਉਹਦੀ ਰੈਨੋਵੇਸ਼ਨ, ਉਹਦੀਆਂ ਸੀਟਾਂ, ਉਹਦਾ ਸਭ ਕੁਝ ਹੋਣਾ ਹੈ। ਔਰ ਉਸ ਤੋਂ ਬਾਅਦ ਉਹਨਾਂ ਦਾ ਤਲਵੰਡੀ ਸਾਬੋ ਇੰਜੀਨੀਅਰਿੰਗ ਕਾਲਜ ਖੁੱਲਿਆ ਸੀ, ਉਹ ਐਡਮਿਸ਼ਨ ਨਾ ਹੋਣ ਕਰਕੇ ਅਹ, ਚੱਲ ਨਹੀਂ ਰਿਹਾ। ਉੱਥੇ ਅਸੀਂ ਸਕਿੱਲ ਸੈਂਟਰ ਦਾ ਸਕਿੱਲ ਇੰਟਰਨੈਸ਼ਨਲ ਸਕਿੱਲ ਸੈਂਟਰ ਵੀ ਜਿਹੜੀ ਸਾਡੀ ਐਨਜੀਓ ਸਨ ਫਾਊਂਡੇਸ਼ਨ ਮਿਲ ਕੇ ਖੋਲ੍ਹੇ। ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਸਕੇਤ ਜਿਹੜਾ ਇੱਥੇ ਡੀ ਐਡਿਕਸ਼ਨ ਔਰ ਰੀਹੈਬ ਸੈਂਟਰ ਹੈ, ਉਹਦੇ ਨਾਲ ਵੀ ਐਮਓਯੂ ਸਾਈਨ ਕਰ ਰਹੇ ਹਾਂ ਰੈੱਡ ਕਰਾਸ ਨਾਲ, ਉਹਨੂੰ ਅਪਗ੍ਰੇਡ ਕੀਤਾ ਜਾਏਗਾ। ਉੱਥੇ ਇਸ ਟਾਈਮ ਤੀਹ ਬੈੱਡ ਨੇ। ਸਾਡਾ ਡਾਕਟਰ ਬਲਬੀਰ ਸਿੰਘ ਜੀ ਦਾ ਸਾਡਾ ਪਲਾਨ ਹੈ ਕਿ ਉਹਨੂੰ ਸੌ ਬੈੱਡ ਦਾ ਉੱਥੇ ਕੀਤਾ ਜਾਏ। ਉੱਥੇ ਵੀ ਸਕਿਲਿੰਗ ਕੋਰਸਿਸ ਚਾਲੂ ਕੀਤੇ ਜਾ ਰਹੇ ਨੇ, ਨਾਲ ਹੀ ਗੇਮਸ, ਉੱਥੇ ਫਾਰਮ ਵੀ ਹੈ ਬਹੁਤ ਵੱਡਾ, ਆਰਗੈਨਿਕ ਫਾਰਮਿੰਗ, ਫਲਾਵਰਸ, ਫਰੂਟ, ਉਹ ਵੀ ਸਾਰੇ ਉੱਥੇ ਜਿਹੜੇ ਬੱਚੇ ਹੈ, ਕਿਉਂਕਿ ਖੇਤੀਬਾੜੀ ਵੀ ਬੱਚਿਆਂ ਨੇ ਕਰਨੀ ਹੈ ਜਾ ਕੇ ਜਾਂ ਕਰਨ ਆਏ ਹੈ। ਔਰ ਸਾਰੀ ਬਹੁਤ ਟਾਈਮ ਡਾਕਟਰ ਬਲਬੀਰ ਸਿੰਘ ਜੀ ਨੇ ਸਪੈਂਡ ਕੀਤਾ। ਇੱਕ ਇੱਕ ਬੱਚੇ ਨੂੰ ਅਸੀਂ ਜਿਹੜੇ ਇਸ ਨਸ਼ੇ ਦਾ ਸ਼ਿਕਾਰ ਹੋ ਚੁੱਕੇ ਉਹਨਾਂ ਨੂੰ ਮਿਲੇ, ਕਿਵੇਂ ਉਹ ਨਸ਼ੇ 'ਚ ਲੱਗੇ, ਕੀ ਹੋਇਆ, ਉਹ ਸਾਰੀ ਉੱਥੇ ਸਾਡੀ ਉਹਨਾਂ ਤੋਂ ਕਾਫੀ ਜਾਣਕਾਰੀ ਮਿਲੀ। ਫਿਰ ਰਜਿੰਦਰਾ ਹਸਪੀਟਲ ਵੀ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਵੀ ਆਨਰੇਬਲ ਮਿਨਿਸਟਰ ਦੇ ਰਹਿਨੁਮਾਈ 'ਚ ਅਸੀਂ ਵਿਜ਼ਿਟ ਕੀਤੀ, ਉੱਥੇ ਵੀ ਜਿਹੜਾ ਹੈ ਕੀਤਾ। ਰੈੱਡ ਕਰਾਸ ਦਾ ਜਿਹੜਾ ਸਕਿੱਲ ਸੈਂਟਰ ਇੱਥੇ, ਸੌਰੀ, ਰੈੱਡ ਕਰਾਸ ਦੀ ਬਿਲਡਿੰਗ ਮਿਨੀ ਸੈਕਟਰੀਏਟ ਦੇ ਪਿੱਛੇ ਬਣ ਰਹੀ ਹੈ, ਉਹ ਦੇਖਣ ਜਾ ਰਹੇ ਹਾਂ। ਉੱਥੇ ਅਸੀਂ ਸ਼ਹਿਰ ਦੇ ਵਿਚਾਲੇ ਜੋ ਅਜੀਤਪਾਲ ਕੋਹਲੀ ਜੀ ਦਾ ਔਰ ਸਾਰਿਆਂ ਦਾ ਹੈ, ਕਿਉਂਕਿ ਸਕਿਲਿੰਗ ਬੜੀ ਜ਼ਰੂਰੀ ਹੈ ਨੌਕਰੀਆਂ ਲਈ, ਤੇ ਸਕਿਲਿੰਗ ਦੇ ਕੋਰਸਿਸ ਅਸੀਂ ਉਹ ਜਗ੍ਹਾ, ਉਹ ਬਿਲਡਿੰਗ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਤੋਂ ਇਨਕੰਪਲੀਟ ਪਈ ਹੈ, ਉਹ ਅਸੀਂ ਹੁਣ ਦੇਖਣ ਜਾ ਰਹੇ ਹਾਂ ਤੇ ਉੱਥੇ ਵੀ ਕੋਈ ਡੇਢ ਕਰੋੜ, ਸਵਾ ਕਰੋੜ ਰੁਪਏ ਦਾ ਖਰਚਾ ਹੈ, ਉਹ ਵੀ ਦਾਸ ਵੱਲੋਂ ਕੀਤਾ ਜਾਏਗਾ। ਔਰ ਲਾਸਟਲੀ ਅਜੀਤਪਾਲ ਕੋਹਲੀ ਜੀ ਮੇਰੇ ਭਰਾ, ਉਹਨਾਂ ਨੇ ਦੱਸਿਆ ਕਿ ਇੱਥੇ ਕਮਿਊਨਿਟੀ ਸੈਂਟਰ ਜਿਹੜਾ ਹੈ ਆਪਣੇ ਸ਼ਹਿਰ ਵਾਸੀਆਂ ਲਈ ਨਹੀਂ ਹੈ। ਕੁਝ ਗਵਰਨਮੈਂਟ ਨੇ ਗ੍ਰਾਂਟ ਦਿੱਤੀ ਸੀ, ਉਹਦੇ 'ਚ ਪੰਜਾਹ ਲੱਖ ਰੁਪਇਆ ਇਹਨਾਂ ਨੂੰ ਸ਼ਾਰਟਫਾਲ ਪੈ ਰਹੀ ਹੈ। ਉਹ ਵੀ ਮੈਂ ਐਗਰੀ ਕੀਤਾ ਕਿ ਪੰਜਾਹ ਲੱਖ ਰੁਪਇਆ ਇਮੀਡੀਏਟਲੀ ਮੈਂ ਅਗਲੇ ਹਫਤੇ ਰਿਲੀਜ਼ ਕਰਕੇ ਉਹ ਕਮਿਊਨਿਟੀ ਇੱਥੇ ਆਪਣੀ ਬਰਾਦਰੀ ਲਈ ਉਹ ਪਟਿਆਲਾ ਸ਼ਹਿਰ ਦੇ ਵਿੱਚ ਉਹਦੀ ਤਾਮੀਰ ਜਿਹੜੀ ਹੈ ਉਹ ਮੁਕੰਮਲ ਹੋ ਜਾਏਗੀ। ਨਹੀਂ, ਪੰਜਾਬ ਦੇ ਦੇਖੋ ਸਰਕਾਰ ਨੇ, ਅਸੀਂ ਤੇ ਕੈਨੇਡਾ ਸੱਤ ਸੌ ਬੱਚੇ ਫਸ ਗਏ ਸੀ ਜਿਹਨਾਂ ਤੋਂ ਡੀਪੋਰਟੇਸ਼ਨ ਸੀ, ਉਹਨਾਂ ਦੀ ਡੀਪੋਰਟੇਸ਼ਨ ਰੁਕਵਾਈ। ਫਿਰ ਓਮਾਨ ਦੇ ਵਿੱਚੋਂ ਪਚਾਸੀ ਲੜਕੀਆਂ ਨੂੰ ਕਢਵਾਏ, ਫਿਰ ਲੀਬੀਆ 'ਚ ਸਾਡੇ ਸਤਾਰਾਂ ਬੱਚੇ। ਇੱਦਾਂ ਅਸੀਂ ਹਰ ਦੇਸ਼ 'ਚ ਕੰਮ ਕਰ ਰਹੇ ਹਾਂ। ਪਰ ਮੈਨੂੰ ਖੁਸ਼ੀ ਹੈ ਕਿ ਸਾਡੇ ਮੇਰੇ ਕਹਿਣ ਤੇ, ਸੁਝਾਅ ਦੇਣ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਡੀਜੀਪੀ ਸਾਹਿਬ ਨੇ ਸਿੱਟ ਬਣਾਤੀ। ਅਸੀਂ ਹੁਣ ਤੱਕ ਸੈਂਤੀ ਐਫ ਆਈ ਆਰ ਵੀ ਕਰਾਈਆਂ ਜਿਹੜੇ ਟਰੈਵਲ ਏਜੰਟ ਝੂਠੇ ਲੈ ਗਏ ਸੀ। ਹੁਣ ਉਹਨਾਂ ਨੇ ਪਿੱਛੇ ਡੀਜੀਪੀ ਸੀਐਮ ਸਾਹਿਬ ਨੇ ਇੱਕ ਟਾਸਕ ਫੋਰਸ ਵੀ ਬਣਾਈ ਹੈ। ਮੈਂ ਹਰ ਡਿਪਟੀ ਕਮਿਸ਼ਨਰ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਵੀ ਇਲੀਗਲ ਟਰੈਵਲ ਏਜੰਟ ਕੰਮ ਕਰ ਰਹੇ ਆ, ਉਹਨਾਂ ਦਾ ਬੰਦ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ, ਪੰਜਾਬ ਸਰਕਾਰ ਨੂੰ ਅਸੀਂ ਲਿਸਟਾਂ ਵੀ ਦੇ ਦਿੱਤੀਆਂ ਕਿ ਜਿਹੜੇ ਇਲੀਗਲ, ਕਿਉਂਕਿ ਲੀਗਲ ਦੇ ਨਾਲੋਂ ਇਲੀਗਲ ਏਜੰਟ ਜ਼ਿਆਦਾ ਹੈ। ਅਸੀਂ ਕਾਫੀਆਂ ਨਾਲ ਸਟਿੰਗ ਆਪਰੇਸ਼ਨ ਵੀ ਕੀਤਾ ਸੀ, ਅਸੀਂ ਫੋਨ ਵੀ ਕੀਤਾ, ਉਹ ਉੱਦਾਂ ਹੀ ਕੰਮ ਚੱਲ ਰਿਹਾ। ਲੇਕਿਨ ਉਹ ਪੰਜਾਬ ਸਰਕਾਰ ਹੁਣ ਪੂਰਾ ਕ੍ਰੈਕ ਡਾਊਨ ਕਰ ਰਹੀ ਹੈ ਉਹਦੇ ਤੋਂ, ਤੇ ਇਹਦੇ ਨਾਲ ਹੀ ਰੁਕੇਗਾ। ਔਰ ਦੂਜਾ ਜਿਹੜਾ ਤੁਹਾਡੀ ਗੱਲ ਹੈ ਵੀ ਬਾਹਰ ਰੁਕੇਗਾ, ਇਹ ਤਾਂ ਹੈ ਵੀ ਸਕਿਲਿੰਗ ਹੈ ਕਿ ਬੱਚਿਆਂ ਨੂੰ ਸਕਿਲਿੰਗ ਕਰਾਈਏ ਤਾਂ ਕਿ ਪਹਿਲਾਂ ਤੇ ਪੱਚੀ ਤੀਹ ਹਜ਼ਾਰ ਦੀ ਨੌਕਰੀ, ਇੱਕ ਸਕਿੱਲ ਬੱਚੇ ਨੂੰ ਪੱਚੀ ਤੀਹ ਹਜ਼ਾਰ ਦੀ ਨੌਕਰੀ, ਵੀਹ ਹਜ਼ਾਰ ਤੋਂ ਛੱਬੀ ਹਜ਼ਾਰ ਤੱਕ ਦੀ ਨੌਕਰੀ ਤੇ ਅਸੀਂ ਲਵਾ ਰਹੇ। ਅੰਮ੍ਰਿਤਸਰ ਸਕਿੱਲ ਸੈਂਟਰ ਵਰਲਡ ਐਮਐਸਡੀਸੀ 'ਚ ਅਸੀਂ ਦੋ ਹਜ਼ਾਰ ਬੱਚੇ ਨੂੰ ਨੌਕਰੀ ਲਵਾਈ ਹੈ। ਹੁਣ ਲੁਧਿਆਣੇ ਸਾਡਾ ਤਿਆਰ ਹੈ ਸੈਂਟਰ ਆਫ ਐਕਸੀਲੈਂਸ, ਮੋਹਾਲੀ ਤਿਆਰ ਹੈ। ਇੱਦਾਂ ਅਸੀਂ ਜਿਵੇਂ ਅੱਜ ਪਟਿਆਲਾ 'ਚ ਵੀ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਤੇ ਸਕਿਲਿੰਗ ਕਰਕੇ ਨੌਕਰੀ ਇੱਥੇ ਹੈ। ਫਿਰ ਵੀ ਜੇ ਬਾਹਰ ਜਾਣਾ ਤੇ ਲੀਗਲ ਏਜੰਟ ਦੇ ਥਰੂ ਜਾਓ ਔਰ ਸਕਿੱਲ ਸਿੱਖ ਕੇ ਜਾਓ ਤਾਂ ਕਿ ਉੱਥੇ ਕੋਈ ਕਿਸੇ ਲੈਵਲ ਤੇ ਤੁਹਾਨੂੰ ਜੌਬ ਮਿਲ ਸਕੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।